ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ, ਜੋ ਕਿ ਭਗਤ ਧੰਨਾ ਜੀ ਦੇ ਪਰਥਾਏ ਆਪ ਜੀ ਨੇ ਉਚਾਰੀਆਂ ਹਨ, ਤੇ ਆਪਾਂ ਸਰਵਣ ਕਰਦੇ ਹਾਂ ਵੀਰਾਂ ਦੇ ਸਕੇਲ ਤੇ ਇਹ ਸ਼ਬਦ। ਹੱਥ ਜੋੜ ਮਿੰਨਤਾਂ ਕਰੇ, ਪੈਰੀ ਪੈ ਪੈ ਬਹੁਤ ਮਨਾਵੈ। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਸਿੱਖਦੇ ਹਾਂ ਵੀਰਾਂ ਦੇ ਸਕੇਲ ਤੇ, ਤਾਂ ਦੂਜੇ ਕਾਲੇ ਤੇ ਕਰਦੇ ਹਾਂ, ਤੇ ਜਦੋਂ ਦੂਜੇ ਕਾਲੇ ਨੂੰ ਆਪਾਂ ਸਾਹ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਸ਼ਬਦ ਦਾ ਚਲਨ ਕੋਮਲ ਨੀ ਅਤੇ ਪਾ ਤੱਕ ਹੈ, ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ ਅਤੇ ਸ਼ੁੱਧ ਰੇ ਦੋਨੋਂ ਲੱਗਦੇ ਹਨ, ਕੋਮਲ ਗਾ ਅਤੇ ਸ਼ੁੱਧ ਗਾ ਵੀ ਦੋਨੋਂ ਲੱਗਦੇ ਹਨ। ਇਸ ਤੋਂ ਬਾਅਦ ਮਾ, ਪਾ, ਕੋਮਲ ਧਾ, ਕੋਮਲ ਨੀ ਅਤੇ ਤਾਰ ਸਪਤਕ ਵਿੱਚ ਸਾ ਤੇ ਕੋਮਲ ਰੇ, ਇੱਥੇ ਤੱਕ ਸ਼ਬਦ ਦਾ ਚੱਲਣ ਹੈ। ਤੇ ਪਹਿਲਾਂ ਦੇਖਦੇ ਹਾਂ ਸਥਾਈ। ਹੱਥ ਜੋੜ ਮਿੰਨਤਾਂ ਕਰੈ, ਪੈਰੀ ਪੈ ਪੈ ਬਹੁਤ ਮਨਾਵੈ। ਹੱਥ ਜੋੜ ਮਿੰਨਤਾਂ ਕਰੈ, ਪੈਰੀ ਪੈ ਪੈ ਬਹੁਤ ਮਨਾਵੈ। ਹੱਥ ਜੋੜ ਮਿੰਨਤਾਂ ਕਰੈ, ਪੈਰੀ ਪੈ ਪੈ ਬਹੁਤ ਮਨਾਵੈ। ਸਿੱਖਦੇ ਹਾਂ। ਹੱਥ ਜੋੜ, ਹੱਥ ਜੋੜ ਮਿੰਨਤਾਂ ਕਰੈ, ਪੈਰ ਪੈਰੀ ਪੈ ਪੈ ਬਹੁਤ ਮਨਾਵੈ। ਹੱਥ ਜੋੜ ਮਿੰਨਤਾਂ ਕਰੈ, ਪੈਰੀ ਪੈ ਪੈ ਮੋਤ ਮਨਾਵੈ। ਹੱਥ ਜੋੜ ਮਿੰਨਤਾਂ ਕਰੈ, ਪੈਰੀ ਪੈ ਪੈ ਮੋਤ ਮਨਾਵੈ।
ਅੰਤਰਾ। ਬਾਮਣ ਪੂਜੈ ਦੇਵਤੇ ਤੰਨਾ ਗਊ ਚਰਾਵਣ ਆਵੈ। ਬਾਮਣ ਪੂਜੈ ਦੇਵਤੇ ਤੰਨਾ ਗਊ ਚਰਾਵਣ ਆਵੈ। ਤੰਨੇ ਡਿਠਾ ਚਲਿਤ ਹੋ ਪੁੱਛੈ ਬਾਮਣ ਆਖ ਸੁਣਾਵੈ। ਤੰਨੇ ਡਿਠਾ ਚਲਿਤ ਹੋ ਪੁੱਛੈ ਬਾਮਣ ਆਖ ਸੁਣਾਵੈ। ਪੁੱਛੈ ਬਾਮਣ ਆਖ ਸੁਣਾਵੈ। ਪੁੱਛੈ ਬਾਮਣ ਆਖ ਸੁਣਾਵੈ। Hath Jod Minta Kare ਪੈਰੀ ਪੈ ਪੈ ਮੋਤ ਮਨਾਵੈ। ਬਾਮਣ ਪੂਜੈ ਦੇਵਤੇ ਧੰਨਾ ਗਊ ਚਰਾਵਣ ਆਵੈ। ਬਾਮਣ ਪੂਜੈ ਦੇਵਤੇ। ਇੱਥੇ ਰੇ ਸ਼ੁੱਧ ਲੱਗ ਗਿਆ ਹੈ। ਬਾਮਣ ਪੂਜੈ ਦੇਵਤੇ ਤੰਨਾ ਗਊ ਚਰਾਵਣ ਆਵੈ। ਤੇ ਇੱਥੋਂ ਵੀ ਲਿਆ ਜਾ ਸਕਦਾ ਹੈ ਅਗਲੀ ਪੰਕਤੀ ਨੂੰ ਤੇ ਇੱਥੋਂ ਵੀ ਲਿਆ ਜਾ ਸਕਦਾ ਹੈ, ਦੋਨੋਂ ਤਰੀਕੇ ਨਾਲ ਆਪਾਂ ਦੇਖ ਲੈਂਦੇ ਹਾਂ। ਤੰਨੈ ਡਿਠਾ ਚਲਿਤ ਹੋ, ਦੂਸਰੇ ਤਰੀਕੇ ਨਾਲ ਤੰਨੈ ਡਿਠਾ ਚਲਿਤ ਹੋ, ਪੁੱਛੈ ਬਾਮਣ ਆਖ ਸੁਣਾਵੈ।
ਸੇਮ ਟਿਊਨ ਹੈ ਦੋਨਾਂ ਪੰਕਤੀਆਂ ਦੀ, ਆਪ ਜੀ ਨੇ ਦੇਖਿਆ। ਪੁੱਛੈ ਬਾਮਣ ਆਖ ਸੁਣਾਵੇ, ਪੁੱਛੈ ਬਾਮਣ ਆਖ ਸੁਣਾਵੇ, Hath Jod Minta Kare ਪੈਰੀ ਪੈ ਪੈ ਬਹੁਤ ਮਨਾਵੇ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।